ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ ਜਿਹੜੇ ਇਸ ਵਕਤ ਮੇਰੇ ਚੈਨਲ ਨਾਲ ਜੁੜੇ ਹੋਏ ਆ, ਜਿਹੜੇ ਵੇਖ ਰਹੇ ਨੇ ਮੈਨੂੰ। ਕੱਲ੍ਹ ਇੱਕ ਬਿਆਨ ਦਿੱਤਾ ਮਨਜਿੰਦਰ ਸਿੰਘ ਸਿਰਸਾ ਨੇ, ਲੈ ਵੀ ਕਿਸਾਨ ਪਰਾਲੀ ਜਲਾ ਰਹੇ ਨੇ ਤੇ ਪੰਜਾਬ ਸਰਕਾਰ ਹਮਾਇਤ ਕਰ ਰਹੀ ਹੈ ਤੇ ਉਹ ਕਹਿ ਰਹੀ ਹੈ ਮੂੰਹ ਬੰਨ੍ਹ ਕੇ ਜਲਾ ਲਓ ਪਰਾਲੀ। ਇਹ ਜਲ ਰਹੀ ਹੈ, ਕੋਈ ਸ਼ੱਕ ਨਹੀਂ ਇਹਦੇ 'ਚ। ਪਰ ਕਦੇ ਮਨਜਿੰਦਰ ਸਿਰਸਾ ਜਾਂ ਹੋਰ ਮੁਲਾਜ਼ਮ ਕੋਈ ਕਦੇ ਕਿਸੇ ਕਿਸਾਨ ਦੇ ਖੇਤ ਜਾ ਕੇ ਪੁੱਛਿਆ ਕਿਸੇ ਨੇ, ਸਾਲੇ ਨੇ ਕਿਸੇ ਨੇ, ਵੀ ਕੀ ਨੁਕਸਾਨ ਹੋਇਆ ਤੇਰਾ ਵੀ? ਇਸ ਵਾਰੀ ਮੇਰਾ 200 ਗੱਟਾ ਆਪਦਾ ਉੱਡਿਆ ਝੋਨੇ ਦਾ, ਝਾੜ ਘਟ ਗਿਆ ਤੇ 3.5 ਲੱਖ ਕਿੱਲਾ ਤਾਂ ਵੈਸੇ ਖਤਮ ਹੋ ਗਿਆ ਪੰਜਾਬ ਦਾ। ਉਸ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ। ਬੈਲਰ ਦਿੱਤੇ ਹੋਏ ਆ, ਜ਼ਰੂਰ ਹੈਗੇ ਆ, ਕੋਈ ਸ਼ੱਕ ਨਹੀਂ। ਬੈਲਰ ਵਾਲੇ ਪਹਿਲਾਂ ਕਹਿੰਦੇ ਸੀ ਰੀਪਰ ਕਰ ਦਿਓ ਤੇ ਫ੍ਰੀ ਤੁਹਾਡੀ ਚੱਕਾਂਗੇ ਕਿੱਲੇ 'ਚੋਂ ਟਰਾਲੀ। ਬਾਅਦ 'ਚ ਉਹਨੇ 1000 ਰੁਪਈਆ ਕਰਤਾ ਤੇ ਪਰਸੋਂ ਫੋਨ ਕੀਤਾ ਮੈਂ, 1500 ਕਰਤਾ। ਅੱਜ ਪਤਾ ਲੱਗਿਆ ਭੱਜ ਗਏ ਉਹ, ਚਲੇ ਗਏ ਉਹ। ਹੁਣ ਸਮਝ ਨਹੀਂ ਆਉਂਦੀ ਕਰੀਏ ਤਾਂ ਕੀ ਕਰੀਏ ਹੁਣ। ਹੁਣ ਇੰਨੇ ਬੈਲਰ ਵੀ ਹੈ ਨਹੀਂ ਗੇ, ਇੰਨਾ ਹੱਲ ਵੀ ਹੈ ਨਹੀਂ ਗਾ। ਤੇ ਇਹ ਲੀਡਰ ਬਿਆਨ ਤਾਂ ਦੇ ਦਿੰਦੇ ਆ, ਕਿਤੇ ਖੇਤ ਜਾ ਕੇ ਪਤਾ ਤਾਂ ਕਰਨ ਨਾ ਹਾਲਾਤ ਕੀ ਹੈ, ਜ਼ਮੀਨੀ ਹਾਲਾਤ ਕੀ ਹੈ। ਨਾਲੇ ਮਨਜਿੰਦਰ ਸਿਰਸੇ ਕੋਲੇ ਪੂਰੀ ਪਾਵਰ ਆ, ਸੈਂਟਰ 'ਚ ਬੈਠੇ ਆ ਨਾ ਤੁਸੀਂ, ਸਰਦਾਰ ਆ, ਪੱਗ ਸਜਾਉਂਦੇ ਆਪਦੇ ਆਪ ਨੂੰ, ਪੰਜਾਬੀ ਵੀ ਕਹਾਉਣੇ ਅਸੀਂ, ਪੰਜਾਬੀ ਵੱਜਦੇ ਆ ਯਾਰ, ਫਿਰ ਇੰਨਾ ਤਾਂ ਨਾ ਸੋਚੋ ਮਾੜਾ। ਕਿਸਾਨ ਕੋਈ ਅੱਗ ਨਹੀਂ ਲਾਉਣੀ ਚਾਹੁੰਦਾ, ਕੋਈ ਵੀ ਅੱਗ ਨਹੀਂ ਲਾਉਣੀ ਚਾਹੁੰਦਾ। ਕਾਰਨ ਕੀ ਹੈ? ਬੈਲਰ ਵਾਲੇ ਆਉਂਦੇ ਆ, ਉਹ ਬੰਨ੍ਹ ਕੇ ਗੱਠਾਂ, ਕਈ ਵਾਰੀ ਮੇਰੇ ਭਰਾ ਆਉਂਦੇ ਹੀ ਨਹੀਂ, ਗੱਠਾਂ ਲੈਣ ਹੀ ਨਹੀਂ ਆਉਂਦੇ, ਜਾਂ ਆਉਂਦੇ ਉਦੋਂ ਜਦੋਂ ਪੈਲੀ ਥੱਲੋਂ ਖੁਸ਼ਕ ਹੋ ਜਾਂਦੀ, ਵੱਤਰ ਖੁਸ਼ਕ ਹੋ ਜਾਂਦਾ। ਅਸੀਂ ਬੀਜਣੀ ਹੁੰਦੀ ਕਣਕ, ਕੀ ਕਰਾਂਗੇ ਦੱਸੋ ਅਸੀਂ? ਹਜੇ ਵੀ ਅੱਗ ਨਹੀਂ ਲਾਉਣੀ ਚਾਹੁੰਦੇ ਅਸੀਂ ਤਾਂ। ਵੇਟ ਕਰੀ ਜਾਂਦਾ ਮੈਂ ਤਾਂ, ਆਹ 10ਵਾਂ ਦਿਨ ਹੋ ਗਿਆ ਰੀਪਰ ਮਾਰੇ ਨੂੰ, ਕੀ ਕਰੂੰ ਹੁਣ ਮੈਂ? ਮਨਜਿੰਦਰ ਸਿਰਸੇ ਦਾ ਬਿਆਨ ਬਹੁਤ ਹੀ ਮੰਦਭਾਗਾ ਸੀ, ਬਹੁਤ ਬੁਰਾ ਲੱਗਾ ਮੈਨੂੰ। ਜਿਵੇਂ ਹਾਲਾਤ ਵੇਖੋ, ਮਜਬੂਰੀ ਵੀ ਕੋਈ ਚੀਜ਼ ਹੁੰਦੀ ਬੰਦੇ ਦੀ। ਹੁਣ ਮਨ ਤਾਂ ਬੜਾ ਕੁਛ ਕਰਦਾ ਕਹਿਣ ਨੂੰ, ਭਰਿਆ ਭਰਿਆ ਪਿਆ ਅੰਦਰ। ਕਈ ਤਾਂ ਹੁਣ ਚੈਨਲ ਆ, ਕਈ ਲੋਕ ਵੇਂਹਦੇ ਆ, ਪਰ ਹੱਥ ਜੋੜ ਕੇ ਬੇਨਤੀ ਆ ਲੈ ਵੀ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਹਾਲਾਤ ਦੇਖੋ, ਪਹਿਲਾਂ ਗਰਾਊਂਡ 'ਚ ਆਓ, ਸਾਡੇ ਖੇਤ ਤਾਂ ਆਓ, ਪਤਾ ਲੱਗੇ ਤੁਹਾਨੂੰ। ਮਰਲਾ ਤੁਸੀਂ ਵਾਹੀ ਨਹੀਂ ਕਰਨੀ ਹੁੰਦੀ, ਕਿਤੇ ਧਨੀਆ ਬੀਜ ਕੇ ਵੇਖਿਆ ਮਰਲਾ? ਬੰਦ ਕਮਰੇ 'ਚ ਬਹਿ ਕੇ ਤੁਸੀਂ ਜੋ ਫੈਸਲਾ ਲਾਗੂ ਕਰ ਦਿੰਦੇ ਆ। ਪ੍ਰਦੂਸ਼ਣ ਹੈਗਾ, ਅਸੀਂ ਵੀ ਮੰਨਦੇ ਹੈਗਾ, ਪਰ ਸਭ ਤੋਂ ਪਹਿਲਾਂ ਸਾਡੇ ਆਉਂਦਾ ਪ੍ਰਦੂਸ਼ਣ ਉਹ। ਹਜੇ ਵੀ ਅੱਗ ਨਹੀਂ ਲਾਉਣੀ ਚਾਹੁੰਦੇ। ਬੈਲਰ ਭੇਜ ਦਿਓ, ਨਹੀਂ ਮਿਲ ਰਿਹਾ, 4 ਦਿਨ ਹੋ ਗਏ ਆ, ਰੀਪਰ ਮਾਰੀ ਬੈਠਾ, ਕੋਈ ਹੱਲ ਨਹੀਂ ਦਿਸ ਰਿਹਾ ਮੈਨੂੰ। ਪਰ ਤੁਸੀਂ ਆਪਦੀਆਂ ਸਿਆਸਤਾਂ ਕਰਨੀਆਂ, ਆਹ ਚੰਗਾ ਉਹ ਮਾੜਾ, ਆਹ ਚੰਗਾ ਉਹ ਮਾੜਾ। ਸਾਡੇ ਲਈ ਤਾਂ ਸਾਰੇ ਹੀ ਮਾੜੇ ਆ।
ਇਕੱਲਾ ਵੋਟ ਬੈਂਕ ਬਣਾ ਰੱਖਿਆ ਕਿਸਾਨ ਨੂੰ। ਚਾਰ ਦਿਨ ਲੱਲੇ ਪੱਪੇ ਮਾਰ ਕੇ ਤੁਹਾਡੇ ਭਰਾ, ਤੁਹਾਡੇ ਭਰਾ। ਲੀਡਰ ਵੀ ਕਿਸੇ ਦਾ ਭਰਾ ਹੋਇਆ ਕਦੇ? ਵੱਡੇ ਹਿਤੈਸ਼ੀ ਨਾ, ਤੁਹਾਨੂੰ ਆਪਦੀਆਂ ਕੁਰਸੀਆਂ ਤੋਂ ਬਿਨਾਂ ਕੋਈ ਮਤਲਬ ਨਹੀਂ ਕਿਸੇ ਨਾਲ। ਤੁਹਾਡੀਆਂ ਕੁਰਸੀਆਂ ਸੇਫ ਹੋਣੀ ਚਾਹੀਦੀਆਂ, ਤੁਹਾਡੇ ਜਿਹੜੇ ਵੱਡੇ ਆਕਾ ਖੁਸ਼ ਹੋਣੇ ਚਾਹੀਦੇ ਤੁਹਾਡੇ ਕੋਲੋਂ। ਕਿਸਾਨ ਨਾਲ ਤੁਹਾਡਾ ਕੋਈ ਲੈਣ ਦੇਣ ਨਹੀਂ ਹੈ। ਕਿਸਾਨ ਮਰਿਆ, ਨਾਲ ਮਜ਼ਦੂਰ ਵੀ ਮਰਿਆ ਹੋਇਆ ਹੈ। ਇਸ ਵਾਰ ਦੀ ਦੀਵਾਲੀ ਬਹੁਤ ਫਿੱਕੀ ਰਹੀ ਹੈ। ਹਾਲਾਤ ਤਾਂ ਵੇਖੋ ਗਰਾਊਂਡ 'ਚ ਕੀ ਹੈ, ਬਾਜ਼ਾਰਾਂ 'ਚ ਕੀ ਹੈ, ਸਾਡੇ ਕੋਲ ਹੈ ਕੀ ਹੈ ਜਿਹੜਾ ਬਾਜ਼ਾਰ 'ਚ ਚੱਲ ਜਾਂਗੇ ਅਸੀਂ? ਰੱਬ ਦਾ ਵਾਸਤਾ, ਸੋਚੋ ਕੁਛ ਥੋੜ੍ਹਾ ਬਹੁਤਾ। ਅੱਗ ਨਹੀਂ ਕੋਈ ਲਾਉਣੀ ਚਾਹੁੰਦਾ, ਬੈਲਰ ਭੇਜ ਦਿਓ, ਹੱਲ ਕਰ ਦਿਓ। ਧੰਨਵਾਦ।